ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਲਈ ਬਹੁਤ ਬਹੁਤ ਧੰਨਵਾਦ।
dalla ਜੀ, ਗੱਲ ਜੇਕਰ ਕਿਸਾਨ ਅੰਦੋਲਨ ਦੀ ਕਰੀਏ ਤਾਂ ਅੱਜ ਕੇਂਦਰੀ ਮੰਤਰੀਆਂ ਦੀ meeting ਹੋ ਸਕਦੀ ਹੈ ਕਿਸਾਨ ਆਗੂਆਂ ਦੇ ਨਾਲ ਸ਼ਾਮ ਪੰਜ ਵਜੇ। ਸੋ ਕੁੱਲ ਮਿਲਾ ਕੇ ਸਾਰੀਆਂ ਸਥਿਤੀਆਂ ਦੀ ਜੇਕਰ ਗੱਲ ਕਰੀਏ, ਕੱਲ ਦੇ ਦਿਨ ਦੀ ਗੱਲ ਕਰੀਏ, ਕਿਸਾਨ ਅੰਦੋਲਨ ਕਿਵੇਂ ਦਾ ਰਿਹਾ, ਅੱਜ ਦੀ ਗੱਲ ਕਰੀਏ ਤਾਂ ਕੀ ਕੁਝ ਹੋ ਸਕਦਾ ਹੈ ਅੱਜ ਦੇ ਦਿਨ, ਕਿਉਂਕਿ ਜਿਹੜੀ ਇਹ meeting ਹੋਣੀ ਹੈ, ਬੈਠਕ ਹੋਣੀ ਹੈ, ਇਸ ਦੇ ਵਿੱਚ ਕਿਸ ਤਰ੍ਹਾਂ ਦੇ ਕੋਈ ਫੈਸਲੇ ਜਾਂ ਐਲਾਨ ਹੋ ਸਕਦੇ ਨੇ ਜਾਂ ਕਿਸ ਤਰੀਕੇ ਨਾਲ ਇਸ meeting ਨੂੰ ਵੀ ਲਿਆ ਜਾਏ, ਕਿਸਾਨ ਅੰਦੋਲਨ ਦੀ ਮੁਕੰਮਲ ਰਿਪੋਰਟ ਹੁਣ ਤੱਕ ਦੀ ਕੀ ਕੀ ਤਾਜ਼ਾ ਅਪਡੇਟ ਨੇ, ਪੂਰੀ ਜਾਣਕਾਰੀ ਤੁਸੀਂ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ।
ਹਰਜੋਤ ਜੀ, ਅੱਜ ਦਾ ਦਿਨ ਬਹੁਤ ਅਹਿਮੀਅਤ ਵਾਲਾ ਹੈ। ਅੱਜ ਸ਼ਾਮ ਨੂੰ ਪੰਜ ਵਜੇ ਇੱਕ ਵਾਰ ਫਿਰ ਭਾਰਤ ਸਰਕਾਰ ਦੇ ਤਿੰਨ ਕੇਂਦਰੀ ਮੰਤਰੀਆਂ ਔਰ ਕਿਸਾਨ ਸੰਗਠਨਾਂ ਦੇ ਡੈਲੀਗੇਸ਼ਨ ਦੇ ਵਿਚਾਲੇ, ਪ੍ਰਤੀਨਿਧੀ ਮੰਡਲ ਦੇ ਵਿਚਾਲੇ ਪੰਜ ਵਜੇ meeting ਹੋ ਸਕਦੀ ਹੈ। ਇਹਦੀ ਬਹੁਤ ਵੱਡੀ ਸੰਭਾਵਨਾ ਹੈ। Meeting ਤੈਅ ਹੋ ਚੁੱਕੀ ਹੈ। ਹੁਣ ਇਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਜਿਹੜੀ, ਉਹਦੇ ਆਗੂ ਸਰਵਣ ਸਿੰਘ ਪੰਧੇਰ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਇਹ ਦੋਨੇ ਉਚੇਚੇ ਤੌਰ ਤੇ ਮੌਜੂਦ ਰਹਿਣਗੇ। ਔਰ ਕੇਂਦਰ ਸਰਕਾਰ ਵੱਲੋਂ ਪਿਊਸ਼ ਗੋਇਲ ਕੇਂਦਰੀ ਮੰਤਰੀ, ਨਿਤਿਆਨੰਦ ਜੀ ਜਿਹੜੇ ਕੇਂਦਰੀ ਗ੍ਰਹਿ ਰਾਜ ਮੰਤਰੀ ਨੇ ਔਰ ਅਰਜੁਨ ਮੁੰਡੇ ਜਿਹੜੇ ਕਿ ਕੇਂਦਰੀ ਖੇਤੀਬਾੜੀ ਮੰਤਰੀ ਨੇ, ਤਿੰਨੇ ਇਹ ਮੰਤਰੀ ਮੌਜੂਦ ਰਹਿਣਗੇ। ਔਰ punjab ਸਰਕਾਰ ਵੱਲੋਂ ਜਾਂ ਤਾਂ punjab ਦੇ ਮੁੱਖ ਮੰਤਰੀ ਭਗਵੰਤ ਮਾਨ ਆ ਸਕਦੇ ਨੇ ਜਾਂ ਖੇਤੀਬਾੜੀ ਮੰਤਰੀ ਕੁਲਦੀਪ ਧਾਲੀਵਾਲ ਮੌਜੂਦ ਰਹਿਣਗੇ। ਅੱਜ ਦੀ meeting ਦੇ ਵਿੱਚ ਇਹ ਨਿਰਭਰ ਕਰੇਗਾ ਕਿ ਪਹਿਲਾਂ ਅੱਠ ਫਰਵਰੀ ਨੂੰ meeting ਹੋਈ, ਫਿਰ ਬਾਰਾਂ ਫਰਵਰੀ ਨੂੰ meeting ਹੋਈ, ਕਿ ਇਹਨਾਂ ਦੋ ਮੀਟਿੰਗਾਂ ਤੋਂ ਬਾਅਦ ਕੇਂਦਰੀ ਮੰਤਰੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਔਰ bjp ਦੀ ਸਰਕਾਰ ਦੇ ਨਾਲ ਸਲਾਹ ਮਸ਼ਵਰਾ ਕਰਕੇ punjab ਦੇ ਕਿਸਾਨਾਂ ਲਈ ਕੋਈ ਹੋਰ ਚੰਗਾ ਪ੍ਰਸਤਾਵ ਲੈ ਕੇ ਆਉਂਦੇ ਨੇ ਜਿਹੜੇ punjab ਦੇ ਕਿਸਾਨ ਮਨਜ਼ੂਰ ਕਰਨ। ਹੁਣ ਮੰਗ ਕੀ ਹੈ punjab ਦੇ ਕਿਸਾਨਾਂ ਦੀ? ਕਿ ਐਮਐਸਪੀ ਤੇ ਕਾਨੂੰਨ ਬਣੇ, ਫਸਲਾਂ ਦੀ ਐਮਐਸਪੀ ਤੇ ਖਰੀਦ ਦੀ ਗਰੰਟੀ ਮਿਲੇ ਔਰ ਕਿਸਾਨ ਮਜ਼ਦੂਰਾਂ ਦੇ ਕਰਜ਼ੇ ਮਾਫ ਹੋਣ, ਲਖੀਮਪੁਰ ਖੀਰੀ ਦੇ ਜਿਹੜੇ ਪੀੜਤ ਨੇ ਉਹਨਾਂ ਨੂੰ ਮੁਆਵਜ਼ੇ, ਬਿਜਲੀ ਆਰਡੀਨੈਂਸ ਕਿਸਾਨਾਂ ਨੂੰ ਉਹਦੇ ਚੋਂ ਬਾਹਰ ਰੱਖਿਆ ਜਾਵੇ, ਰੱਦ ਕੀਤਾ ਜਾਵੇ। ਕਿਸਾਨਾਂ ਤੇ ਪਿਛਲੇ ਸਮੇਂ ਜਿਹੜੇ ਕੇਸ ਦਰਜ ਹੋਏ ਸੀ, ਲਗਭਗ ਤਿੰਨ ਹਜ਼ਾਰ ਤੋਂ ਜ਼ਿਆਦਾ ਕੇਸ ਦੱਸੇ ਜਾ ਰਹੇ ਨੇ ਪਿਛਲੇ ਅੰਦੋਲਨ ਦੇ, ਉਹ ਖਤਮ ਕੀਤੇ ਜਾਣ, ਰੱਦ ਕੀਤੇ ਜਾਣ। ਇਸ ਤੋਂ ਇਲਾਵਾ ਕਿਸਾਨਾਂ ਦੀਆਂ ਕਈ ਹੋਰ ਮੰਗਾਂ ਨੇ, ਫਸਲਾਂ ਦੇ ਮੁਆਵਜ਼ੇ ਨੂੰ ਲੈ ਕੇ ਹੈ, ਕਿਸਾਨਾਂ ਦੇ ਕਰਜ਼ ਔਰ ਆਰਥਿਕਤਾ ਨੂੰ ਲੈ ਕੇ ਹੈ। ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਜਦੋਂ ਅੱਜ ਇਹ ਤਿੰਨ ਮੰਤਰੀ meeting ਕਰਨ ਆਉਣਗੇ, ਕੀ ਉਹ ਕਿਸਾਨਾਂ ਨੂੰ ਜਿਹੜੀ ਉਹਨਾਂ ਦੀ ਸਭ ਤੋਂ ਵੱਡੀ ਮੰਗ ਹੈ ਐਮਐਸਪੀ ਦੀ, ਐਮਐਸਪੀ ਦੇ ਉੱਤੇ ਕੋਈ ਠੋਸ ਪ੍ਰਸਤਾਵ ਦਿੰਦੇ ਨੇ? ਕਿਸਾਨ ਚਾਹੁੰਦੇ ਨੇ ਸਾਰੀਆਂ ਫਸਲਾਂ ਤੇ ਐਮਐਸਪੀ ਲੱਗੇ। ਕੀ ਐਮਐਸਪੀ ਦੇ ਸਬੰਧ ਦੇ ਵਿੱਚ ਕਿਸੇ ਤਰ੍ਹਾਂ ਦਾ ਵਾਅਦਾ ਸਰਕਾਰ ਕਰੇਗੀ? ਕਿਉਂਕਿ ਪਹਿਲਾਂ ਸਰਕਾਰ ਨੇ ਕਿਹਾ ਸੀ ਕਿ ਐਮਐਸਪੀ ਤੇ ਕਮੇਟੀ ਬਣਾਈ ਹੈ ਤੇ ਕਿਸਾਨ ਉਹਦੇ ਮੈਂਬਰ ਨਹੀਂ ਬਣੇ। ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਕੀ ਕਿਸਾਨ ਉਸ ਐਮਐਸਪੀ ਦੀ ਕਮੇਟੀ 'ਚ ਮੈਂਬਰ ਬਣਨ ਲਈ ਤਿਆਰ ਹੋਣਗੇ? ਕੀ ਸਰਕਾਰ ਨਵੇਂ ਸਿਰੇ ਤੋਂ ਐਮਐਸਪੀ ਦੀ ਕਮੇਟੀ ਬਣਾਉਣ ਦੀ ਗੱਲ ਕਰਦੀ ਹੈ ਜਾਂ ਸਰਕਾਰ ਸਿੱਧੇ ਤੌਰ ਤੇ ਕੋਈ ਅਜਿਹਾ ਪ੍ਰਸਤਾਵ ਲਿਆਉਂਦੀ ਹੈ ਕਿ ਅਸੀਂ ਐਮਐਸਪੀ ਦੇਣ ਨੂੰ ਤਿਆਰ ਹਾਂ, ਪਰ ਕਿਸ ਹੱਦ ਤੱਕ, ਉਹਦਾ ਫਾਰਮੂਲਾ ਕੀ ਹੋਏਗਾ, ਕਿਹੜੀਆਂ-ਕਿਹੜੀਆਂ ਫਸਲਾਂ ਤੇ, ਜਾਂ ਕੋਈ ਸਰਕਾਰ ਇਸ ਤਰ੍ਹਾਂ ਦਾ ਪ੍ਰਸਤਾਵ ਲੈ ਕੇ ਆਉਂਦੀ ਹੈ? ਹੁਣ ਇਹਦੇ ਉੱਪਰ ਨਜ਼ਰ ਰਹੇਗੀ। ਦੂਸਰਾ, ਰਾਹੁਲ ਗਾਂਧੀ ਉਹਨਾਂ ਦਾ ਬਿਆਨ ਆਇਆ ਸੀ ਕਿ ਸਾਡੀ ਸਰਕਾਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣ ਲਈ ਤਿਆਰ ਹੈ। ਉਧਰ ਕੇਂਦਰੀ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਨੇ ਇਹ ਕਹਿ ਦਿੱਤਾ ਕਿ ਪਿਛਲੀ ਵਾਰ ਜਦੋਂ ਯੂਪੀਏ ਦੀ ਸਰਕਾਰ ਸੀ, ਉਹਨਾਂ ਨੇ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਤੇ ਇਨਕਾਰ ਕਰ ਦਿੱਤਾ ਸੀ। ਉਸ ਤਰ੍ਹਾਂ ਦੀ ਐਮਐਸਪੀ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਦੇ ਵਿੱਚ ਰਿਕਮੈਂਡਡ ਸੀ, ਉਹ ਯੂਪੀਏ ਦੀ ਸਰਕਾਰ ਵੱਲੋਂ ਵੀ ਨਹੀਂ ਦਿੱਤੀ ਗਈ। ਸੋ ਇੱਕ ਤਰੀਕੇ ਨਾਲ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਇਹ ਸਾਡੀ ਵੱਡੀ ਗਰੰਟੀ ਹੈ, ਸਾਢੇ ਪੰਦਰਾਂ ਕਰੋੜ ਕਿਸਾਨ ਤੇ ਉਹਨਾਂ ਦੇ ਪਰਿਵਾਰ, ਉਹਨਾਂ ਦੀ ਸਮਰਿੱਧੀ ਲਈ, ਉਹਨਾਂ ਦੇ ਭਲੇ ਲਈ, ਉਹਨਾਂ ਦੀ ਤਾਕਤ ਲਈ। ਪਰ bjp ਨੇ ਅੱਜ ਕਿਹਾ ਕਿ congress ਨੇ ਆਪਣੇ ਵੇਲੇ ਵੀ ਕਿਸਾਨਾਂ ਦੇ ਹੱਕ 'ਚ ਇਸ ਤਰ੍ਹਾਂ ਦੇ ਫੈਸਲੇ ਨਹੀਂ ਕੀਤੇ ਸੀ। ਹੁਣ ਮੈਂ ਦੋ ਦਿਨ ਜੋ ਕਿਸਾਨ ਅੰਦੋਲਨ ਦੇ ਵਿੱਚ ਵਾਪਰਿਆ, ਗੱਲਬਾਤ ਦੀ ਨੌਬਤ ਕਿਉਂ ਆਈ? ਗੱਲਬਾਤ ਦੀ ਨੌਬਤ ਇਸ ਕਰਕੇ ਆਈ ਕਿ ਜਿਵੇਂ ਪਹਿਲਾਂ ਸਿੰਘੂ ਬਾਰਡਰ ਸੀ, ਉਸੇ ਤਰ੍ਹਾਂ ਸ਼ੰਭੂ ਬਾਰਡਰ ਦੇ ਜ਼ਰੀਏ ਪੰਜਾਬ ਦੇ ਕਿਸਾਨਾਂ ਨੇ ਜਾਣਾ ਸੀ। ਹਰਿਆਣਾ ਦੀ ਸਰਕਾਰ ਨੇ ਰੋਕਾਂ ਲਾਈਆਂ। ਪਹਿਲੇ ਦਿਨ ਉੱਥੋਂ ਹੰਝੂ ਗੈਸ ਦੇ ਗੋਲੇ ਫਾਇਰ ਕੀਤੇ ਗਏ, ਰਬੜ ਦੇ ਸ਼ੈੱਲ ਉਹ ਵੀ ਉੱਥੋਂ ਫਾਇਰ ਕੀਤੇ ਗਏ। ਬਹੁਤ ਸਾਰੇ ਪੰਜਾਬ ਦੇ ਕਿਸਾਨ ਇੰਜਰਡ ਹੋਏ, ਜ਼ਖਮੀ ਹੋਏ। ਹਾਲਾਂਕਿ ਕੱਲ ਪੰਜਾਬ ਦੇ ਜਿਹੜੇ ਸਿਹਤ ਮੰਤਰੀ ਨੇ ਉਹ ਪਤਾ ਲੈਣ ਵੀ ਗਏ ਔਰ ਬਹੁਤ ਸਾਰੇ ਪੋਲੀਟੀਕਲ ਪਾਰਟੀਆਂ ਦੇ ਲੀਡਰ ਗਏ, ਰਾਜਾ ਵੜਿੰਗ ਗਏ, ਪ੍ਰੇਮ ਸਿੰਘ ਚੰਦੂ ਮਾਜਰਾ ਗਏ ਔਰ ਕਈ congress ਦੇ ਸਥਾਨਕ ਲੀਡਰ ਪਟਿਆਲਾ ਦੇ ਉਹ ਵੀ ਪਤਾ ਲੈਣ ਗਏ। ਔਰ ਸਵਾਲ ਇਹ ਹੈ ਕਿ ਸਰਕਾਰ ਨੇ ਇਹ ਕਹਿ ਦਿੱਤਾ ਕਿ ਕੋਈ ਵੀ ਕਿਸਾਨ ਜ਼ਖਮੀ ਹੋਏਗਾ, ਇਲਾਜ ਸਰਕਾਰੀ ਤੌਰ ਦੇ ਉੱਤੇ ਕੀਤਾ ਜਾਏਗਾ। ਸਵਾਲ ਇਹ ਹੈ ਵੀ ਕਿਸਾਨ ਚਾਹੁੰਦੇ ਸੀ ਕਿ ਫਾਇਰਿੰਗ ਉਧਰੋਂ ਬੰਦ ਹੋਵੇ ਹੰਝੂ ਗੈਸ ਦੇ ਗੋਲਿਆਂ ਦੀ, ਔਰ ਕੱਲ ਦੂਸਰਾ ਦਿਨ ਕਿਸਾਨਾਂ ਨੇ ਫੈਸਲਾ ਕੀਤਾ ਕਿ ਅਸੀਂ ਅਗਰ ਕੇਂਦਰ ਬਾਰ-ਬਾਰ ਗੱਲਬਾਤ ਦਾ ਪ੍ਰਸਤਾਵ ਭੇਜ ਰਿਹਾ ਹੈ, ਅਰਜੁਨ ਮੁੰਡੇ ਪਰਸੋਂ ਵੀ ਬਿਆਨ ਦੇ ਰਹੇ ਸੀ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ, ਤੇ ਕੱਲ ਕਿਸਾਨਾਂ ਨੇ ਫੈਸਲਾ ਕੀਤਾ ਵੀ ਅਸੀਂ ਫਿਰ ਗੱਲਬਾਤ ਕਰਦੇ ਹਾਂ। ਕੱਲ ਪੰਜਾਬ ਦੇ ਅਫਸਰਾਂ ਦੇ ਨਾਲ ਦੋਵੇਂ ਕਿਸਾਨ ਲੀਡਰਾਂ ਦੀ, ਜਗਜੀਤ ਸਿੰਘ ਡੱਲੇਵਾਲ, ਸਰਵਨ ਸਿੰਘ ਪੰਧੇਰ ਔਰ ਕੁਝ ਹੋਰ ਕਿਸਾਨ ਆਗੂਆਂ ਦੀ, ਇਹਨਾਂ ਸਾਰਿਆਂ ਦੀ meeting ਹੋਈ ਪੰਜਾਬ ਦੇ ਅਫਸਰਾਂ ਨਾਲ। ਇਹਨਾਂ ਨੇ ਇੱਕ ਸ਼ਰਤ ਰੱਖੀ ਕਿ ਪਹਿਲਾਂ ਤਾਂ ਹਰਿਆਣੇ ਵਾਲੇ ਪਾਸਿਓਂ ਜਿਹੜੀ ਫਾਇਰਿੰਗ ਹੋ ਰਹੀ ਹੈ ਹੰਝੂ ਗੈਸ ਦੀ, ਉਹਨੂੰ ਬੰਦ ਕਰਾਇਆ ਜਾਵੇ ਔਰ ਜਿਹੜੇ ਰਬੜ ਦੇ ਸ਼ੈੱਲ ਫਾਇਰ ਕੀਤੇ ਜਾ ਰਹੇ ਨੇ ਉਹ ਬੰਦ ਹੋਣ। ਪੰਜਾਬ ਦੀ ਸਰਕਾਰ ਗੰਭੀਰ ਹੋਈ ਕਿਉਂਕਿ ਇਹ ਲਗਾਤਾਰ ਮੰਗ ਉੱਠੀ ਕਿ ਡਰੋਨ ਹੈ ਜਿਹੜਾ ਉਹ ਪੰਜਾਬ ਦੀ ਸਰਹੱਦ 'ਚ ਆ ਕੇ ਹਰਿਆਣਾ ਪੁਲਿਸ ਦਾ ਉਹ ਕਿਸਾਨਾਂ ਤੇ ਹੰਝੂ ਗੈਸ ਦੇ ਗੋਲੇ ਫਾਇਰ ਕਰ ਰਿਹਾ। ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਪਤਾ ਲੱਗਿਆ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਹੁਕਮ ਦਿੱਤੇ ਕਿ ਇਸ ਬਾਰੇ ਤੁਸੀਂ ਦੂਜੇ ਸੰਬੰਧਿਤ ਸੂਬੇ ਦੇ ਪ੍ਰਸ਼ਾਸਨ ਨਾਲ ਗੱਲ ਕਰੋ। ਔਰ ਪਤਾ ਲੱਗਿਆ ਕਿ ਪਟਿਆਲਾ ਦੇ ਡਿਪਟੀ ਕਮਿਸ਼ਨਰ ਨੇ ਫਿਰ ਚਿੱਠੀ ਲਿਖੀ ਅੰਬਾਲਾ ਦੇ ਡੀਸੀ ਨੂੰ ਔਰ ਉਹਨਾਂ ਨੂੰ ਰੋਸ ਪ੍ਰਗਟ ਕੀਤਾ ਕਿ ਤੁਸੀਂ ਜਿਹੜਾ ਤੁਹਾਡਾ ਡਰੋਨ ਹੈ ਇਹ ਪੰਜਾਬ ਦੀ ਸਰਹੱਦ ਦੇ ਵਿੱਚ ਆ ਕੇ ਸ਼ੈਲ ਫਾਇਰ ਨਾ ਕਰੇ।
ਕੀ ਪੰਜਾਬ ਸਰਕਾਰ ਵੱਲੋਂ ਆਪਣੀ ਪੁਲਿਸ ਨੂੰ ਵੀ ਕੋਈ ਬੰਦੋਬਸਤ ਦੇ ਹੁਕਮ ਦਿੱਤੇ ਗਏ ਕਿ ਅਗਰ ਇਹ ਡਰੋਨ ਦੁਬਾਰਾ ਪੰਜਾਬ ਦੀ ਸਰਹੱਦ ਵਿੱਚ ਆਉਂਦਾ ਤੇ ਇਹਨੂੰ ਡੇਗਿਆ ਜਾਵੇ? ਇਸ ਬਾਰੇ ਤਾਂ ਕੋਈ ਜਾਣਕਾਰੀ ਨਹੀਂ ਹੈ, ਪਰ ਅਗਰ ਉਹ ਪੰਜਾਬ ਦੇ ਡੀਸੀ ਵੱਲੋਂ, ਪਟਿਆਲਾ ਦੇ ਡੀਸੀ ਵੱਲੋਂ ਲਿਖਣ ਦੇ ਬਾਵਜੂਦ ਵੀ ਗਲਤ ਤਰੀਕੇ ਦੇ ਨਾਲ ਪੰਜਾਬ ਦੇ ਹਿੱਸੇ 'ਚ ਆ ਕੇ ਅੱਥਰੂ ਗੈਸ ਦੇ ਸ਼ੈੱਲ ਫਾਇਰ ਕਰਦਾ, ਤਾਂ ਫਿਰ ਪੰਜਾਬ ਪੁਲਿਸ ਸੁਰੱਖਿਆ ਦੇ ਮੱਦੇਨਜ਼ਰ, ਪ੍ਰੀਕਾਸ਼ਨ ਦੇ ਮੱਦੇਨਜ਼ਰ ਕਾਰਵਾਈ ਕਰ ਸਕਦੀ ਹੈ। ਇਹ ਵਕਤ ਦੱਸੂਗਾ ਕਿ ਕੋਈ ਅਜਿਹੀ ਕਾਰਵਾਈ ਹੁੰਦੀ ਹੈ। ਕੀ ਸੰਵਿਧਾਨ ਦੇ ਵਿੱਚ ਇਸ ਤਰੀਕੇ ਦੀ ਵਿਆਖਿਆ ਹੈ ਕਿ ਇੱਕ ਸੂਬੇ ਦੀ ਪੁਲਿਸ ਅਗਰ ਬਿਨਾਂ ਇਜਾਜ਼ਤ ਤੋਂ ਦੂਜੇ ਸੂਬੇ 'ਚ ਜਾ ਕੇ ਕਾਰਵਾਈ ਕਰਦੀ ਹੈ? ਕਿਉਂਕਿ ਕੀ ਇਹਦੇ ਬਾਰੇ ਕੋਈ ਸੰਵਿਧਾਨਿਕ ਵਿਆਖਿਆ ਹੈ ਕਾਨੂੰਨ ਦੇ ਵਿੱਚ? ਇਹ ਇੱਕ ਵੱਖਰਾ ਵਿਸ਼ਾ ਡਿਬੇਟ ਦਾ ਹੋ ਸਕਦਾ, ਪਰ ਰੋਸ ਪ੍ਰਗਟ ਕੀਤਾ ਪੰਜਾਬ ਦੇ, ਕਿਉਂਕਿ ਉਹਨਾਂ ਨੇ ਸਰਹੱਦ ਬੰਦ ਕਰਤੀ ਵੀ ਕਿਸਾਨਾਂ ਨੂੰ ਅਸੀਂ ਸ਼ੰਭੂ ਪਾਰ ਕਰਨ ਨਹੀਂ ਦੇਣਾ। ਹੁਣ ਕਿਸਾਨਾਂ ਨੇ ਜਦੋਂ ਇਹ ਸ਼ਰਤ ਮੰਨੀ ਗਈ, ਉਸ ਤੋਂ ਬਾਅਦ ਹਾਮੀ ਭਰੀ meeting ਦੀ। ਸੋ ਅੱਜ ਸ਼ਾਮ ਨੂੰ ਪੰਜ ਵਜੇ ਹੁਣ meeting ਹੈ ਔਰ ਕਿਸਾਨਾਂ ਨੇ ਕੱਲ੍ਹ ਆਪਣਾ ਅੰਦੋਲਨ ਪੂਰਾ ਸ਼ਾਂਤੀਪੂਰਵਕ ਰੱਖਿਆ ਔਰ ਉਹਨਾਂ ਨੇ ਸ਼ੰਭੂ ਬਾਰਡਰ ਤੋਂ ਅੱਗੇ ਜਾਣ ਦਾ ਜਿਹੜਾ ਪ੍ਰੋਗਰਾਮ ਹੈ ਉਹ ਇਸ meeting ਤੋਂ ਬਾਅਦ ਨਵੇਂ ਸਿਰੇ ਤੋਂ ਵਿਚਾਰਨ ਦਾ ਫੈਸਲਾ ਕੀਤਾ। ਸੋ ਇਸ ਕਰਕੇ ਜਿਹੜੀ ਅੱਜ ਦੀ meeting ਹੈ ਹਰਜੋਤ ਜੀ, ਉਹ ਬਹੁਤ ਅਹਿਮੀਅਤ ਵਾਲੀ meeting ਹੈ। ਹੁਣ ਇਹਦੇ ਨਾਲ ਨਾਲ ਇੱਕ ਸਵਾਲ ਹੋਰ ਹੈ ਕਿ ਬਹੁਤ ਸਾਰੇ ਬਹੁਤ ਸਾਰੇ ਜਿਹੜੇ ਕਿਸਾਨ ਸੀ ਉਹ ਉੱਥੇ ਪਹੁੰਚੇ ਸ਼ੰਭੂ ਬਾਰਡਰ ਤੇ, ਵੱਡੀ ਗਿਣਤੀ 'ਚ ਪੰਜ ਸੱਤ ਹਜ਼ਾਰ ਦੇ ਕਰੀਬ ਟਰੈਕਟਰ ਟਰਾਲੀਆਂ ਉਹ ਲਗਾਤਾਰ ਸ਼ੰਭੂ ਬਾਰਡਰ ਤੇ ਪਹੁੰਚੇ, ਕਿਸਾਨਾਂ ਦੇ ਸਮਰਥਨ ਤੇ ਉੱਥੇ ਪਹੁੰਚੇ ਔਰ ਜਿਹੜੇ ਕਿਸਾਨ ਜ਼ਖਮੀ ਸੀ ਉਹਨਾਂ ਦੀ ਮਦਦ ਲਈ ਵੀ ਵੱਡੀ ਗਿਣਤੀ ਦੇ ਵਿੱਚ ਆਮ ਲੋਕ ਨੇ ਜਿਹੜੇ ਉਹ ਉੱਥੇ ਪਹੁੰਚੇ ਨੇ। ਸੋ ਹੁਣ ਦੋ ਦਿਨਾਂ ਦੀ ਜੇ ਮੈਂ ਮੁਕੰਮਲ ਰਿਪੋਰਟਿੰਗ ਕਰਾਂ ਤੇ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਕਿਸਾਨ ਅੰਦੋਲਨ ਹੈ ਉਹਨੇ ਇੱਕ ਵਾਰ ਫਿਰ ਦੁਨੀਆ ਭਰ ਦੇ ਕਿਸਾਨਾਂ ਦਾ ਧਿਆਨ ਆਪਣੇ ਵੱਲ ਖਿੱਚਿਆ, ਦੁਨੀਆ ਭਰ ਦੇ ਪੰਜਾਬੀਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਔਰ ਭਾਰਤ ਦੀ ਸਰਕਾਰ ਦੀ ਧਿਆਨ ਦੇ ਵਿੱਚ ਵੀ ਇਹ ਗੱਲ ਹੈ ਕਿ ਕਿਸਾਨ ਬਹੁਤ ਹੌਸਲੇ ਦੇ ਨਾਲ ਪਹੁੰਚੇ ਨੇ ਔਰ ਇਸੇ ਕਰਕੇ ਸ਼ਾਇਦ ਸਰਕਾਰ ਨੇ ਕਿਸਾਨਾਂ ਨੂੰ ਗੱਲਬਾਤ ਦਾ ਸੱਦਾ ਭੇਜਿਆ ਔਰ ਅੱਜ ਸ਼ਾਮ ਨੂੰ ਪੰਜ ਵਜੇ ਗੱਲਬਾਤ ਹੋ ਰਹੀ ਹੈ।
ਜਿਹੜੀ ਉਹ meeting ਦੀ ਗੱਲ ਹੋਈ, ਉਹਦੇ ਵਿੱਚੋਂ ਇੱਥੇ ਬੈਠਿਆਂ ਬੈਠਿਆਂ ਚਿੱਠੀ ਉਹਨਾਂ ਨੇ ਲੈਟਰ ਮੰਗਾਇਆ। ਉਹ ਕਹਿੰਦੇ ਨੇ ਵੀ ਅਸੀਂ ਲੈਟਰ ਆ ਗਿਆ ਸਾਡੇ ਕੋਲੇ, ਸਾਨੂੰ ਉੱਥੇ ਕੋਈ ਉਹਨਾਂ ਨੂੰ ਆ ਰਹੀ ਹੋਣੀ ਹੈ ਹਿੱਚ ਕੇਂਦਰ ਵੱਲੋਂ, ਕੇਂਦਰ ਵੱਲੋਂ ਚਿੱਠੀ ਇਹਨਾਂ ਕੋਲੇ ਆ ਚੁੱਕੀ ਹੈ। ਉਹਦੇ ਕੱਲ੍ਹ ਨੂੰ ਸ਼ਾਮ ਤੱਕ ਉਹਦੀ meeting ਦਾ ਟਾਈਮ ਆਪਣਾ, ਕੱਲ੍ਹ ਨੂੰ ਸ਼ਾਮ ਨੂੰ ਉਸੇ ਤਰ੍ਹਾਂ ਹੀ ਉਸੇ ਟਾਈਮ ਪੰਜ ਵਜੇ ਆਪਣੀ meeting ਉੱਥੇ ਹੋਣੀ ਹੈ, ਉਸੇ ਸੇਮ ਜਗ੍ਹਾ ਤੇ ਉੱਤੇ ਸੇਮ ਜਗ੍ਹਾ ਜਿੱਥੇ ਅੱਗੇ ਹੋਈ ਹੈ ਉੱਥੇ ਹੀ ਆਹ meeting ਹੋਏਗੀ। ਔਰ ਇਹਦੇ ਲਈ ਅਸੀਂ ਆਪ ਸਭ ਨੂੰ ਜਿਹੜਾ ਕੱਲ੍ਹ ਤੱਕ ਦਾ, ਕੱਲ੍ਹ meeting ਤੱਕ ਦਾ ਅਸੀਂ ਸਾਡੇ ਯੂਥ ਨੂੰ ਵੀ ਔਰ ਸਾਰੇ ਲੀਡਰ ਸਾਹਿਬਾਨ ਰਿਕੁਐਸਟ ਵੀ ਕਰਾਂਗੇ ਕਿ ਹਰ ਇੱਕ ਤਰ੍ਹਾਂ ਦੇ ਨਾਲ ਅਸੀਂ ਕੋਆਪਰੇਸ਼ਨ ਬਣਾ ਕੇ, ਇੱਕ ਦੂਜੇ ਦੇ ਨਾਲ ਸਾਂਝ ਬਣਾ ਕੇ ਕੋਸ਼ਿਸ਼ ਕਰੀਏ ਕਿ ਕਿਸੇ ਵੀ ਤਰ੍ਹਾਂ ਦਾ ਅਸੀਂ ਮਾਹੌਲ ਨੂੰ ਖਰਾਬ ਨਾ ਹੋਣ ਦਈਏ। ਇਹਨਾਂ ਗੱਲਾਂ ਦਾ ਅਸੀਂ ਧਿਆਨ ਰੱਖੀਏ। ਕੱਲ੍ਹ ਨੂੰ।
हम इस परिस्थितियों में भी, कौन सी परिस्थितियां, आज फिर गिरफ्तारियां हुई हैं यूपी में, जिन यूनियन ने हमें समर्थन दिया था उनको सबको अरेस्ट कर लिया गया, ठीक है। महाराष्ट्र में अरेस्ट हुई है। अब देखें जो हमारे आंदोलन में लड़के पंद्रह बीस लड़के हैं जो अंबाला के थाने में हैं, अब जो खनौरी में वहां से भी लड़, लड़कों को पकड़ के थाने में लिया गया। इस तरह की पोजीशन में भी हमारा मन कर रहा है कि हम वार्ता नहीं छोड़ेंगे। अगर केंद्र कोई हल करे तो हम हल करने के लिए तैयार है। हम टकराव नहीं चाहते, हमारा दिल्ली जाना अनक का सवाल नहीं है, हम बातचीत से निपटना चाहते हैं, इसीलिए आज आए हैं। और कल की meeting जैसे डल्लेवाल साहब ने बताया पाँच बजे की तय हुई है। और इधर से हम कहते हैं कल भी हम पीसफुली बैठेंगे। और आज आपके माध्यम से मानयोग प्रधानमंत्री से अपील करते हैं कि जो आपने अर्धसैनिक फोर्स बल लगाए हैं कृपया उसे निर्देश दीजिए कि जब हम अपनी ओर से पीसफुली बैठेंगे हमारे ऊपर शैलिंग नहीं होनी चाहिए, ठीक है। तब दोनों दो, दोनों धड़ों को आसानी से बैठना आसान होगा। तो आज देखेंगे कल वाली meeting में क्या निकलता है, जिस तरह की meeting में प्रस्ताव आएगा अपने दोनों फोरमों में सोचेंगे और उसके बाद आगे की बात करेंगे।
ਸੋ dalla ਜੀ, ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਜੋ ਨੇ ਕਈ ਤਰ੍ਹਾਂ ਦੇ ਐਲਾਨ ਕੀਤੇ ਹੋਏ ਨੇ, ਜਿਵੇਂ ਕਿ ਰੇਲ ਰੋਕਣ ਦਾ ਐਲਾਨ ਕਰ ਚੁੱਕੇ ਨੇ ਕਿਸਾਨ ਤੇ ਟੋਲ ਵੀ ਜੋ ਹੈ ਅੱਜ ਫ੍ਰੀ ਕਰਵਾਏ ਜਾਣਗੇ। ਤੇ ਕਦੋਂ ਕਦੋਂ ਅੱਜ ਇਹ ਪ੍ਰੋਗਰਾਮ ਜੋ ਹੈ ਹੋਣੇ ਨੇ, ਇਸ ਦੇ ਉੱਪਰ ਪੂਰੀ ਜਾਣਕਾਰੀ ਤੁਸੀਂ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ।
ਹਰਜੋਤ ਜੀ, ਅੱਜ ਵੱਖ-ਵੱਖ ਕਿਸਾਨ ਸੰਗਠਨ ਨੇ ਜਿਹੜੇ ਉਹ ਸਮਰਥਨ ਚ ਆਏ ਨੇ ਸ਼ੰਭੂ ਬਾਰਡਰ ਦੇ ਕਿਸਾਨਾਂ ਦੇ। ਸ਼ੰਭੂ ਬਾਰਡਰ ਤੇ ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਜਥੇਬੰਦੀ ਤੇ ਕਈ ਹੋਰ ਜਥੇਬੰਦੀਆਂ ਨੇ ਜਿਹੜੀਆਂ ਉਹ ਉੱਥੇ ਪਹੁੰਚੀਆਂ ਹੋਈਆਂ ਨੇ। ਹੁਣ ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਇੱਕ ਤਾਂ ਰੇਲਾਂ ਰੋਕਣ ਦਾ ਪ੍ਰੋਗਰਾਮ ਦਿੱਤਾ ਗਿਆ। ਅੱਜ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੰਜਾਬ ਦੇ ਵਿੱਚ ਵੱਖ-ਵੱਖ ਰੇਲ ਗੱਡੀਆਂ ਦੇ ਜਿਹੜੇ ਰੂਟ ਨੇ ਉਹਨਾਂ ਦੇ ਉੱਪਰ ਰੇਲ ਟ੍ਰੈਫਿਕ ਜਾਮ ਕੀਤੀ ਜਾਣੀ ਹੈ। ਇਹ ਉਹਨਾਂ ਦਾ ਪ੍ਰੋਗਰਾਮ ਹੈ ਔਰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਇਹ ਐਲਾਨ ਕੀਤਾ ਗਿਆ ਹੈ। ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਦੀਆਂ ਜਿਹੜੀਆਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੇ, ਉਹਨਾਂ ਨੇ ਵੀ ਕੱਲ meeting ਕੀਤੀ। ਉਹਨਾਂ ਨੇ meeting ਕਰਕੇ ਕੱਲ ਇਹ ਫੈਸਲਾ ਕੀਤਾ ਕਿ ਅੱਜ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਪੰਜਾਬ ਦੇ ਸਾਰੇ ਟੋਲ ਪਲਾਜ਼ੇ ਨੇ ਜਿਹੜੇ ਉਹ ਫ੍ਰੀ ਕਰਾ ਲਏ ਜਾਣਗੇ। ਸੋ ਅੱਜ ਪੰਜਾਬ ਦੇ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਸਾਰੇ ਟੋਲ ਪਲਾਜ਼ਿਆਂ ਤੇ ਕਿਸਾਨ ਜਾਣਗੇ ਔਰ ਟੋਲ ਪਲਾਜ਼ੇ ਫ੍ਰੀ ਕਰਾਉਣਗੇ, ਇਹ ਸ਼ੰਭੂ ਬਾਰਡਰ ਦੇ ਕਿਸਾਨਾਂ ਦੇ ਸਮਰਥਨ 'ਚ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਅਗਰ ਅਗਰ ਕਿਸਾਨਾਂ ਤੇ ਇਸੇ ਤਰ੍ਹਾਂ ਨਾਲ ਤਸ਼ੱਦਦ ਜਾਰੀ ਰਿਹਾ ਤੇ ਅਸੀਂ ਕਿਸਾਨਾਂ ਦੇ ਸਮਰਥਨ 'ਚ ਹੋਰ ਸੰਘਰਸ਼ ਕਰਨ ਲਈ ਤਿਆਰ ਹਾਂ। ਔਰ ਸੋਲਾਂ ਤਰੀਕ ਨੂੰ ਉਹਨਾਂ ਨੇ ਇੱਕ ਵਾਰੀ ਫੇਰ meeting ਰੱਖੀ ਹੈ ਲੁਧਿਆਣੇ 'ਚ ਐਸਕੇਐਮ ਦੀ, ਜਿਹਦੇ ਵਿੱਚ ਅਗਲੇ ਫੈਸਲੇ ਨੇ ਜਿਹੜੇ ਉਹ ਕੀਤੇ ਜਾਣਗੇ।
Dalla ਜੀ, ਗੱਲ ਜੇਕਰ ਹੁਣ ਅਕਾਲੀ ਦਲ ਪਾਰਟੀ ਦੀ ਕਰੀਏ ਤਾਂ ਅਕਾਲੀ ਦਲ ਨੇ ਪੰਜਾਬ ਬਚਾਓ ਯਾਤਰਾ ਨੂੰ ਸਸਪੈਂਡ ਕਰਨ ਦਾ ਫੈਸਲਾ ਕੀਤਾ ਹੈ। ਆਖਿਰ ਇਸ ਦੇ ਪਿੱਛੇ ਤਰਕ ਕੀ ਦਿੱਤਾ ਅਕਾਲੀ ਦਲ ਨੇ, ਇਸ ਨੂੰ ਲੈ ਕੇ ਵੀ ਜਾਣਕਾਰੀ ਤੁਸੀਂ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ ਔਰ ਇਸ ਦਾ ਕੀ ਅਸਰ ਪੰਜਾਬ ਦੀ ਸਿਆਸਤ ਤੇ ਹੁਣ ਪਏਗਾ, ਸਥਿਤੀਆਂ ਹੁਣ ਪੰਜਾਬ ਦੀ ਸਿਆਸਤ ਦੀਆਂ ਕੀ ਦਿਖ ਰਹੀਆਂ ਨੇ, ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਲਗਾਤਾਰ ਪੰਜਾਬ ਬਚਾਓ ਯਾਤਰਾ ਤੇ ਨਿਕਲਿਆ ਹੋਇਆ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵੀ ਕਿਸਾਨਾਂ ਤੇ ਮਜ਼ਦੂਰਾਂ ਦੀ ਜਥੇਬੰਦੀ ਹੈ, ਅਜਿਹਾ ਅਕਸਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਾਅਵਾ ਕਰਦੇ ਨੇ। ਹੁਣ ਜਦੋਂ ਇੱਕ ਪਾਸੇ ਪੰਜਾਬ ਦੇ ਕਿਸਾਨ ਸ਼ੰਭੂ ਬਾਰਡਰ ਤੇ ਸੰਘਰਸ਼ ਕਰ ਰਹੇ ਨੇ, ਪੰਜਾਬ ਦੇ ਸੰਯੁਕਤ ਕਿਸਾਨ ਮੋਰਚਾ ਦੇ ਕਿਸਾਨ ਉਹਨਾਂ ਦੀ ਮਦਦ ਕਰ ਰਹੇ ਨੇ, ਰੇਲਾਂ ਰੋਕ ਰਹੇ ਨੇ, ਸੰਯੁਕਤ ਕਿਸਾਨ ਮੋਰਚਾ ਵਾਲੇ ਟੋਲ ਫ੍ਰੀ ਕਰਾ ਰਹੇ ਨੇ, ਬੀਕੇਯੂ ਰੇਲਾਂ ਰੋਕ ਰਿਹਾ, ਅਜਿਹੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਅਸੀਂ ਜਿਹੜੀ ਪੰਜਾਬ ਬਚਾਓ ਯਾਤਰਾ ਹੈ ਉਹਨੂੰ ਮੁਲਤਵੀ ਕਰਦੇ ਹਾਂ। ਕੱਲ ਪਰਮਬੰਸ ਸਿੰਘ ਬੰਟੀ ਰਵਾਣਾ, ਜਿਹੜੇ ਕਿ ਜਨਰਲ ਸਕੱਤਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਕਿਸਾਨਾਂ ਦੇ ਹੱਕ 'ਚ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਨੂੰ ਕੁਝ ਸਮੇਂ ਲਈ ਸਸਪੈਂਡ ਕਰਨ ਦਾ ਐਲਾਨ ਕੀਤਾ। ਸੋ ਜਦੋਂ ਕਿਸਾਨ ਅੰਦੋਲਨ ਖਤਮ ਹੋਏਗਾ, ਉਸ ਤੋਂ ਬਾਅਦ ਪੰਜਾਬ ਬਚਾਓ ਯਾਤਰਾ ਉਸੇ ਤਰ੍ਹਾਂ ਨਾਲ ਜਾਰੀ ਰਹੇਗੀ, ਉਹਦਾ ਪ੍ਰੋਗਰਾਮ ਆਉਣ ਵਾਲੇ ਦਿਨਾਂ ਦੇ ਵਿੱਚ ਆਏਗਾ। ਸੋ ਇੱਕ ਵਾਰ ਪਰਮਬੰਸ ਸਿੰਘ ਬੰਟੀ ਰੋਮਾਣਾ ਉਹਨਾਂ ਦੀ ਗੱਲ ਵੀ ਜ਼ਰੂਰ ਸੁਣੀਏ। ਅਸਲ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਇਹ ਗੱਲ ਪਤਾ ਹੈ ਕਿ ਇਸ ਵੇਲੇ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਸਾਰੇ ਅੰਦੋਲਨ ਦੇ ਵਿੱਚ ਨੇ ਔਰ ਸ਼੍ਰੋਮਣੀ ਅਕਾਲੀ ਦਲ ਜਦੋਂ ਪੇਂਡੂ ਖੇਤਰਾਂ ਦੇ ਵਿੱਚ ਪੰਜਾਬ ਬਚਾਓ ਯਾਤਰਾ ਲਈ ਜਾਂਦਾ ਹੈ ਤੇ ਅਜਿਹੇ ਵਿੱਚ ਕਿਤੇ ਕਿਸਾਨਾਂ ਨੂੰ ਇਹ ਨਾ ਲੱਗੇ ਕਿ ਉਹਨਾਂ ਦਾ ਅੰਦੋਲਨ ਹੈ ਜਿਹੜਾ ਇਹਦੇ ਨਾਲ ਪ੍ਰਭਾਵਿਤ ਹੋ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਸਿਰਫ ਤੇ ਸਿਰਫ ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਆਪਣੀ ਪੰਜਾਬ ਬਚਾਓ ਯਾਤਰਾ ਚਲਾ ਰਿਹਾ ਹੈ। ਸੋ ਅਕਾਲੀ ਦਲ ਦਾ ਇਹ ਕਹਿਣਾ ਹੈ ਕਿ ਇਹ ਸਿਰਫ ਚੋਣਾਂ ਤੋਂ ਪਹਿਲਾਂ ਦੀ ਯਾਤਰਾ ਨਹੀਂ ਹੈ, ਬਲਕਿ ਇਹ ਪੰਜਾਬ ਦੇ ਅਸਲ ਮੁੱਦਿਆਂ ਦੀ ਯਾਤਰਾ ਹੈ। ਅਸੀਂ ਪੰਜਾਬ ਨੂੰ ਕਿਵੇਂ ਵੀਹ ਸੌ ਚੌਵੀ ਦੇ ਵਿੱਚ ਸੇਧਮਈ ਪਾਸੇ ਲੈ ਕੇ ਜਾਣਾ ਹੈ, ਕਿਵੇਂ ਅਸੀਂ ਅਜਿਹੇ ਮੈਂਬਰ ਪਾਰਲੀਮੈਂਟ ਚੁਣਨੇ ਨੇ ਜਿਹੜੇ ਪਾਰਲੀਮੈਂਟ 'ਚ ਜਾ ਕੇ ਪੰਜਾਬ ਦੇ ਹੱਕ ਦੀ ਆਵਾਜ਼ ਬੁਲੰਦ ਕਰਨ। ਪਰ ਕਿਸਾਨ ਅੰਦੋਲਨ ਕਰਕੇ ਅਕਾਲੀ ਦਲ ਨੇ ਜਿਹੜੀ ਇਹ ਯਾਤਰਾ ਮੁਲਤਵੀ ਕੀਤੀ ਹੈ, ਇਹਦਾ ਮੈਨੂੰ ਲੱਗਦਾ ਕਿਸਾਨਾਂ ਵੱਲੋਂ ਵੀ ਸਵਾਗਤ ਕੀਤਾ ਜਾਏਗਾ।
ਇਹਨਾਂ ਹਾਲਾਤਾਂ ਨੂੰ ਦੇਖਦਿਆਂ ਜਿਹੜੀ ਪੰਜਾਬ ਬਚਾਓ ਯਾਤਰਾ ਸ਼੍ਰੋਮਣੀ ਅਕਾਲੀ ਦਲ ਦੀ ਸੀ, ਜਿਹੜੀ ਕੱਲ ਫਰੀਦਕੋਟ ਦੀ ਬ੍ਰੇਕ ਬਾਅਦ ਸ਼ੁਰੂ ਹੋਣੀ ਸੀ, ਉਹ ਯਾਤਰਾ ਨੂੰ ਇਨਡੈਫੀਨਿਟਲੀ ਪੋਸਟਪੋਨ ਕੀਤਾ ਗਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ, ਕਿਸਾਨ ਮਜ਼ਦੂਰਾਂ ਦੀ ਜਥੇਬੰਦੀ ਹੈ।
Dalla ਜੀ, ਚਰਚਾਵਾਂ ਨੇ ਕਿ ਦਿੱਲੀ ਦੇ ਵਿੱਚ congress ਅਤੇ aam aadmi ਪਾਰਟੀ ਵਿਚਾਲੇ ਜਿਹੜਾ ਗੱਠਜੋੜ ਹੈ ਉਹ ਟੁੱਟਣ ਕਿਨਾਰੇ ਹੈ, ਕਿਉਂਕਿ aam aadmi ਪਾਰਟੀ ਛੇ ਸੀਟਾਂ ਦੇ ਉੱਪਰ ਚੋਣਾਂ ਲੜਨ ਦਾ ਐਲਾਨ ਕਰ ਚੁੱਕੀ ਹੈ ਤੇ congress ਪਾਰਟੀ ਵੀ ਜੋ ਹੈ ਸੱਤ ਸੀਟਾਂ ਤੇ ਲੜਨ ਦਾ ਵਿਚਾਰ ਕਰ ਰਹੀ ਹੈ। ਸੋ ਇਹਨਾਂ ਸਥਿਤੀਆਂ ਨੂੰ ਵੀ ਅਗਰ ਅਸੀਂ ਸਮਝੀਏ, ਦੇਖੀਏ, ਚੋਣਾਂ ਨੂੰ ਲੈ ਕੇ ਔਰ ਸਿਆਸੀ ਤਸਵੀਰ ਹੁਣ ਕੀ ਬਣ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ aam aadmi ਪਾਰਟੀ ਅਤੇ congress ਵਿਚਾਲੇ ਗਠਬੰਧਨ ਟੁੱਟਿਆ। ਸੋ ਹੁਣ ਕੀ ਮੰਨਿਆ ਜਾਵੇ ਕਿ india ਗਠਬੰਧਨ ਤੇ ਇੱਕ ਹੋਰ ਟੁੱਟ ਹੋ ਗਈ ਹੈ ਹੁਣ?
ਹਰਜੋਤ ਜੀ, ਦਿੱਲੀ ਦੇ ਵਿੱਚ aam aadmi ਪਾਰਟੀ ਵੱਲੋਂ ਪਰਸੋਂ ਜਿਹੜੇ ਉਹਨਾਂ ਦੇ ਸੰਗਠਨ ਦੇ ਸਕੱਤਰ ਨੇ, ਜਨਰਲ ਸਕੱਤਰ ਨੇ ਸੰਦੀਪ ਪਾਠਕ, ਡਾਕਟਰ ਸੰਦੀਪ ਪਾਠਕ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਵੱਲੋਂ ਪੱਤਰਕਾਰਾਂ ਦੇ ਨਾਲ ਇੱਕ ਬਿਆਨ ਸਾਂਝਾ ਕੀਤਾ ਗਿਆ ਸੀ, ਇੱਕ ਵੀਡੀਓ ਸਾਂਝੀ ਕੀਤੀ ਗਈ ਸੀ। ਉਹਨਾਂ ਨੇ ਟਵੀਟ ਵੀ ਕੀਤੀ ਸੀ ਉਹ ਵੀਡੀਓ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ congress ਨੂੰ ਮੌਜੂਦਾ ਸਥਿਤੀ ਦੇ ਮੁਤਾਬਕ ਇੱਕ ਸੀਟ ਆਫਰ ਕਰਦੇ ਹਾਂ, ਕਿਉਂਕਿ congress ਕੋਲੇ ਨਾ ਤਾਂ ਦਿੱਲੀ ਦੇ ਵਿੱਚ ਲੋਕ ਸਭਾ 'ਚ ਕੋਈ ਸੀਟ ਹੈ, ਨਾ ਵਿਧਾਨ ਸਭਾ 'ਚ ਕੋਈ ਸੀਟ ਹੈ, ਔਰ ਦਿੱਲੀ ਦੀ ਨਗਰ ਨਿਗਮ ਦੇ ਵਿੱਚ ਐਮਸੀਡੀ, ਮਿਊਨਿਸਪਲ ਕਾਰਪੋਰੇਸ਼ਨ ਦਿੱਲੀ ਦੇ ਵਿੱਚ ਵੀ ਕੁਝ ਕੁ ਕੌਂਸਲਰ ਨੇ, ਜਦਕਿ aam aadmi ਪਾਰਟੀ ਦਾ ਦਿੱਲੀ ਨਗਰ ਨਿਗਮ ਵਿੱਚ ਮੇਅਰ ਹੈ, aam aadmi ਪਾਰਟੀ ਦੀ ਸਰਕਾਰ ਹੈ ਔਰ ਪਿਛਲੀ ਤੀਜੀ ਵਾਰ ਤੋਂ aam aadmi ਪਾਰਟੀ ਦੀ ਸਰਕਾਰ ਬਣ ਰਹੀ ਹੈ ਔਰ congress ਇਸ ਵਾਰ ਜ਼ੀਰੋ ਵਿਧਾਇਕ ਹੈ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ। ਸੋ ਇਸ ਕਰਕੇ aam aadmi ਪਾਰਟੀ ਨੇ ਕਿਹਾ ਕਿ ਅਸੀਂ ਇੱਕ ਫਾਰਮੂਲਾ ਬਣਾਇਆ ਜਿਹੜਾ ਅਸੀਂ congress ਨੂੰ ਪੇਸ਼ ਕਰਦੇ ਹਾਂ, ਅਸੀਂ ਗਠਬੰਧਨ ਦਾ ਧਰਮ ਨਿਭਾ ਰਹੇ ਹਾਂ ਤੇ ਅਸੀਂ ਇੱਕ ਸੀਟ ਦੀ ਪੇਸ਼ਕਸ਼ congress ਨੂੰ ਕਰਦੇ ਹਾਂ। congress ਦੀਆਂ ਜ਼ੀਰੋ ਸੀਟਾਂ ਲੋਕ ਸਭਾ 'ਚ ਨੇ, aam aadmi ਪਾਰਟੀ ਵੀ ਲੋਕ ਸਭਾ ਦੇ ਵਿੱਚ ਕੋਈ ਸੀਟ ਨਹੀਂ ਹੈ, aam aadmi ਪਾਰਟੀ ਵੀ ਲੋਕ ਸਭਾ 'ਚ ਜ਼ੀਰੋ ਸੀਟ ਹੈ, ਪਰ ਰਾਜ ਸਭਾ ਦੇ ਵਿੱਚ aam aadmi ਪਾਰਟੀ ਕੋਲੇ ਦਿੱਲੀ ਤੋਂ ਮੈਂਬਰ ਨੇ। congress ਕੋਲੇ ਰਾਜ ਸਭਾ ਦੇ ਵਿੱਚ ਵੀ ਕੋਈ ਨੁਮਾਇੰਦਗੀ ਨਹੀਂ ਹੈ, ਕਿਉਂਕਿ ਰਾਜ ਸਭਾ ਦੀ ਨੁਮਾਇੰਦਗੀ ਵਿਧਾਨ ਸਭਾ ਦੀਆਂ ਸੀਟਾਂ ਤੋਂ ਤੈਅ ਹੁੰਦੀ ਹੈ। ਸੋ ਦਿੱਲੀ ਦੇ ਕੋਟੇ ਤੋਂ ਰਾਜ ਸਭਾ ਦੇ ਵਿੱਚ ਤਿੰਨ ਮੈਂਬਰ ਨੇ ਜਿਹੜੇ ਉਹ aam aadmi ਪਾਰਟੀ ਦੇ ਨੇ। ਹੁਣ ਸਵਾਲ ਇਹ ਹੈ ਕਿ congress ਕੀ ਕਰੇਗੀ? ਕੀ ਇਹ ਗੱਠਜੋੜ ਟੁੱਟ ਗਿਆ? ਬਿਲਕੁਲ ਤੁਹਾਡਾ ਸਵਾਲ ਸਹੀ ਹੈ। ਮੇਰਾ ਇਹ ਮੰਨਣਾ ਹੈ ਕਿ punjab 'ਚ congress ਤੇ aam aadmi ਪਾਰਟੀ ਦਾ ਗੱਠਜੋੜ ਟੁੱਟਿਆ ਵਰਗਾ ਹੀ ਹੈ, ਉਹ ਟੁੱਟੇ ਵਰਗਾ ਹੀ ਹੈ, ਕਿਉਂਕਿ ਲਗਾਤਾਰ punjab ਦਾ ਸੰਗਠਨ ਕਹਿ ਰਿਹਾ ਕਿ ਅਸੀਂ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਨਹੀਂ ਲੜਨੀਆਂ। ਭਗਵੰਤ ਮਾਨ ਨੇ ਵੀ ਹੁਣ ਕਹਿ ਦਿੱਤਾ ਹੈ ਕਿ ਅਸੀਂ ਤੇਰਾਂ ਜ਼ੀਰੋ ਦਾ ਟੀਚਾ ਰੱਖਿਆ ਹੈ। ਸੋ punjab 'ਚ ਤਾਂ aam aadmi ਪਾਰਟੀ ਨੇ ਇਸੇ ਮਹੀਨੇ ਆਪਣੇ ਉਮੀਦਵਾਰ ਐਲਾਨ ਦੇਣੇ ਨੇ। ਇਹਦਾ ਮਤਲਬ ਹੈ ਕਿ punjab 'ਚ india ਗਠਬੰਧਨ ਟੁੱਟ ਚੁੱਕਿਆ ਹੈ, ਅਧਿਕਾਰਿਕ ਅਫੀਸ਼ੀਅਲ ਅਨਾਉਂਸਮੈਂਟ ਬਾਕੀ ਹੈ। ਜੋ ਰਵੱਈਆ ਪੋਲੀਟੀਕਲ ਪਾਰਟੀਆਂ ਦਾ, punjab 'ਚ ਵੀ ਉਹਦੇ ਹਿਸਾਬ ਨਾਲ india ਗੱਠਜੋੜ ਟੁੱਟ ਹੀ ਚੁੱਕਿਆ ਹੈ। ਅਫੀਸ਼ੀਅਲ ਅਨਾਉਂਸਮੈਂਟ ਬਾਕੀ ਹੈ, ਉਹ ਸ਼ਾਇਦ ਕਿਸੇ ਨੇ ਕਰਨੀ ਨਹੀਂ। ਇਸੇ ਤਰ੍ਹਾਂ ਦਿੱਲੀ 'ਚ ਹੈ। ਹੁਣ ਦਿੱਲੀ 'ਚ ਖਬਰਾਂ ਇਹ ਆ ਰਹੀਆਂ ਨੇ ਕਿ ਜਦੋਂ aam aadmi ਪਾਰਟੀ ਨੇ ਇੱਕ ਸੀਟ ਆਫਰ ਕੀਤੀ congress ਨੂੰ, ਤੇ congress ਦੀ ਹਾਈ ਕਮਾਂਡ ਇਹਦੇ ਤੋਂ ਨਾਰਾਜ਼ ਹੋਈ। congress ਨੂੰ ਹਮੇਸ਼ਾ ਇਹ ਲੱਗਦਾ ਹੈ ਕਿ ਉਹ ਪੰਜਾਹ ਸੀਟਾਂ ਵਾਲੀ ਕੌਮੀ ਪਾਰਟੀ ਹੈ, ਲੋਕ ਸਭਾ 'ਚ ਪੰਜਾਹ ਸੀਟਾਂ ਨੇ, india ਗੱਠਜੋੜ ਦੀ ਸਭ ਤੋਂ ਵੱਡੀ ਪਾਰਟੀ ਹੈ, ਇਸ ਕਰਕੇ ਬਹੁਤ ਜਲਦੀ ਇਹਦੇ ਤੇ ਫੈਸਲਾ ਨਹੀਂ ਹੋਣਾ ਚਾਹੀਦਾ। congress ਚਾਹੁੰਦੀ ਸੀ ਕਿ ਅਸੀਂ ਦਿੱਲੀ ਦੇ ਵਿੱਚ ਘੱਟੋ ਘੱਟ ਬਰਾਬਰ ਦੀਆਂ ਸੀਟਾਂ ਤੇ ਲੜੀਏ, ਚਾਰ ਜਾਂ ਤਿੰਨ। congress ਕਿਉਂਕਿ ਪੰਜਾਹ ਸੀਟਾਂ ਵਾਲੀ ਲੋਕ ਸਭਾ ਦੀ ਪਾਰਟੀ ਹੈ, aam aadmi ਪਾਰਟੀ ਕੋਲੇ ਲੋਕ ਸਭਾ ਦੀ ਇੱਕ ਸੀਟ ਹੈ। congress ਦਾ ਇਹ ਤਰਕ ਸੀ।
ਹੁਣ ਇਹ ਸੰਕੇਤ ਮਿਲੇ ਨੇ ਕਿ congress ਹਾਈ ਕਮਾਂਡ ਨੇ ਦਿੱਲੀ ਦੀ ਆਪਣੀ ਇਕਾਈ ਨੂੰ ਸੱਤੇ ਦੀਆਂ ਸੱਤੇ ਸੀਟਾਂ ਤੇ ਤਿਆਰ ਰਹਿਣ ਦੇ ਨਿਰਦੇਸ਼ ਦਿੱਤੇ ਨੇ। ਇਹਦਾ ਮਤਲਬ ਹੈ ਕਿ congress ਦਿੱਲੀ ਦੀਆਂ ਸੱਤ ਸੀਟਾਂ ਤੇ ਖੁਦ ਚੋਣ ਲੜ ਸਕਦੀ ਹੈ। ਇਹਦਾ ਮਤਲਬ ਇਹ ਵੀ ਹੈ ਕਿ ਦਿੱਲੀ ਦੇ ਵਿੱਚ ਵੀ aam aadmi ਪਾਰਟੀ ਔਰ congress ਦਾ ਗੱਠਜੋੜ ਟੁੱਟ ਸਕਦਾ ਹੈ। ਸੋ ਅਗਰ ਦਿੱਲੀ 'ਚ aam aadmi ਪਾਰਟੀ ਔਰ congress ਦਾ ਗੱਠਜੋੜ ਟੁੱਟਿਆ, ਦਿੱਲੀ ਔਰ punjab 'ਚ ਹੀ ਦੋਨਾਂ ਦੀ ਸਰਕਾਰ ਹੈ, ਫਿਰ ਗੁਜਰਾਤ 'ਚ ਨਿਰਭਰ ਕਰਦਾ ਹੈ ਕਿ ਗੁਜਰਾਤ 'ਚ ਆਪ ਔਰ congress ਮਿਲ ਕੇ ਲੜਨਗੇ। ਗੁਜਰਾਤ ਦੇ ਵਿੱਚ congress ਕੋਲੇ ਸਤਾਰਾਂ ਪਰਸੈਂਟ ਦੇ ਕਰੀਬ ਵੋਟ ਸ਼ੇਅਰ ਹੈ ਔਰ aam aadmi ਪਾਰਟੀ ਕੋਲੇ ਤੇਰਾਂ ਪਰਸੈਂਟ ਦੇ ਕਰੀਬ ਵੋਟ ਸ਼ੇਅਰ ਹੈ, ਔਰ congress ਕੋਲੇ ਜਿਹੜਾ ਵੋਟ ਸ਼ੇਅਰ ਹੈ, ਅਗਰ ਉਹ aam aadmi ਪਾਰਟੀ ਦੋਵੇਂ ਇਕੱਠੇ ਹੋ ਜਾਂਦੇ ਨੇ ਤੇ ਫਿਰ ਉਹ ਮੁਕਾਬਲਾ ਕਰ ਸਕਦੇ ਨੇ ਭਾਰਤੀ ਜਨਤਾ ਪਾਰਟੀ ਦਾ ਗੁਜਰਾਤ ਦੇ ਵਿੱਚ। ਅਗਰ ਇਕੱਲੇ ਇਕੱਲੇ ਲੜਦੇ ਨੇ, ਗੁਜਰਾਤ ਦੇ ਵਿੱਚ ਵੀ aam aadmi ਪਾਰਟੀ ਦੇ ਪੰਜ ਵਿਧਾਇਕ ਨੇ, ਸੋ ਅਗਰ ਇਕੱਲੇ ਇਕੱਲੇ ਲੜਦੇ ਨੇ ਤੇ ਉਹਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਖਾਸਾ ਫਾਇਦਾ ਹੋਣ ਦੀ ਸੰਭਾਵਨਾ ਹੈ। ਅਜਿਹੇ ਵਿੱਚ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਦਿੱਲੀ ਦੇ ਵਿੱਚ ਵੀ ਆਪ ਔਰ congress ਅਲੱਗ-ਅਲੱਗ ਲੜਦੇ ਨੇ। ਅਗਰ ਆਪ ਤੇ congress ਵੱਖੋ ਵੱਖਰੇ ਲੜਦੇ ਨੇ, ਇਹਦੇ ਨਾਲ ਹਮੇਸ਼ਾ ਭਾਰਤੀ ਜਨਤਾ ਪਾਰਟੀ ਨੂੰ ਫਾਇਦਾ ਹੁੰਦਾ ਹੈ। ਵੋਟਾਂ ਦੀ ਡਿਵੀਜ਼ਨ ਤੋਂ ਬਾਅਦ bjp ਸੱਤੇ ਸੀਟਾਂ ਜਿੱਤਦੀ ਹੈ। ਪਿਛਲੀਆਂ ਦੋ ਵਾਰ ਚੌਦਾਂ ਦੇ ਵਿੱਚ ਵੀ ਔਰ ਉੱਨੀ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੇ ਦਿੱਲੀ ਦੀਆਂ ਸੱਤ ਦੀਆਂ ਸੱਤ ਸੀਟਾਂ ਜਿੱਤੀਆਂ ਨੇ। ਇਸ ਕਰਕੇ ਅਗਰ ਦਿੱਲੀ ਦੇ ਵਿੱਚ ਵੀ aam aadmi ਪਾਰਟੀ ਔਰ congress ਦਾ ਗੱਠਜੋੜ ਨਹੀਂ ਹੁੰਦਾ ਹਰਜੋਤ ਜੀ, ਫਿਰ ਇਹ india ਗਠਬੰਧਨ ਦੇ ਵਿੱਚ ਇੱਕ ਹੋਰ ਵੱਡੀ ਟੁੱਟ ਦੇ ਤੌਰ ਤੇ ਇਸ ਨੂੰ ਵੇਖਿਆ ਜਾਏਗਾ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।